ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੇ ਖਾਲਸਾ ਪੰਥ ਸਜਾਇਆ ਖੰਡੇ ਦੀ ਪੌਲ ਦੇ ਕੇ ਔਰ ਸਿੰਘ ਨਾਮ ਖਾਲਸੇ ਨੂੰ ਬਖਸ਼ਿਸ਼ ਕੀਤਾ ਔਰ ਕੌਰ ਨਾਮ ਵੀ ਸਾਡੀਆਂ ਭੈਣਾਂ, ਬਹਾਦਰ ਭੈਣਾਂ ਨੂੰ ਬਖਸ਼ਿਸ਼ ਕੀਤਾ। ਇਸ ਤੋਂ ਪਹਿਲਾਂ ਇਤਨਾ ਮੰਦਾ ਹਾਲ ਸੀ, ਚਾਰ ਦੀਵਾਰੀ ਦੇ ਵਿੱਚ ਕੈਦ ਬੀਬੀਆਂ ਬਾਹਰ ਨਹੀਂ ਸੀ ਨਿਕਲ ਸਕਦੀਆਂ, ਜਰਵਾਣੇ ਧੱਕੇ ਜੋਰੀ ਚੁੱਕ ਕੇ ਲੈ ਜਾਂਦੇ ਸਨ। ਪਰ ਖਾਲਸਾ ਫੌਜ ਜਿਹੜੀ ਏ, ਖਾਲਸਾ ਖਾਸ ਕਹਾਵੇ ਸੋਏ, ਸਤਿਗੁਰੂ ਨੇ ਬਖਸ਼ਿਸ਼ ਕੀਤਾ। ਸਤਾਰਾਂ ਸੌ ਛੱਬੀ ਵਿੱਚ ਜਾਫਰ ਬੇਗ ਨਾਂ ਦਾ ਤੁਰਕ ਸਾਹਿਬ ਰਾਏ ਨੌਸ਼ਹਿਰੇ ਵਾਲਾ ਇੱਕ ਝੋਲੀ ਚੁੱਕ ਟਾਊਟ ਗਦਾਰ ਸੀ, ਬੜਾ ਹੰਕਾਰੀ ਸੀ। ਹੰਕਾਰ ਦੇ ਵਿੱਚ ਹੀ ਆਪ ਜੀ ਨੂੰ ਪਤਾ ਹੈ ਕਿ ਘੋੜੀਆਂ ਖੁੱਲ੍ਹੀਆਂ ਛੱਡ ਦਿੰਦਾ ਸੀ ਔਰ ਜਦੋਂ ਲੋਕ ਆਣ ਕੇ ਕਹਿੰਦੇ ਸੀ ਕਿ ਰਾਏ ਸਾਹਿਬ ਘੋੜੀਆਂ ਬੰਨ੍ਹ ਲਵੋ, ਸਾਡਾ ਨੁਕਸਾਨ ਕਰਦੀਆਂ ਫਸਲ ਦੀਆਂ, ਅੱਗੋਂ ਇਤਨਾ ਮਾੜਾ ਬੋਲਦਾ ਸੀ, ਕਹਿੰਦਾ ਸੀ ਕਿ ਘੋੜੀਆਂ ਬੰਨ੍ਹਣ ਨੂੰ ਤਾਂ ਮੈਂ ਬੰਨ੍ਹ ਦਿੰਦਾ ਹਾਂ, ਪਰ ਮੇਰੇ ਘਰ ਰੱਸੇ ਨਹੀਂ। ਸਿੰਘਾਂ ਨੇ, ਪੰਚਾਇਤ ਨੇ ਕਿਹਾ, ਰੱਸੇ ਅਸੀਂ ਲਿਆ ਦਿੰਦੇ ਹਾਂ। ਕਹਿਣ ਲੱਗਾ, ਨਹੀਂ, ਇਹ ਰੱਸੇ ਨਹੀਂ ਚਾਹੀਦੇ, ਰੱਸੇ ਤੁਹਾਡੇ ਸਿਰ 'ਤੇ ਕੇਸਾਂ ਦੇ ਵੱਟ ਕੇ ਘੋੜੀਆਂ ਬੱਝ ਸਕਦੀਆਂ, ਵੈਸੇ ਨਹੀਂ। ਇਤਨਾ ਹੰਕਾਰੀ ਸੀ ਪਿਆਰਿਓ, ਝੋਲੀ ਚੁੱਕ ਗਦਾਰ ਸੀ। ਨੌਸ਼ਹਿਰੇ ਵਿੱਚ ਸਿੰਘਾਂ ਨਾਲ ਲੜਿਆ ਤੇ ਥੋੜ੍ਹੇ ਸਮੇਂ ਦੇ ਵਿੱਚ ਜਾਫਰ ਬੇਗ ਚੌਧਰੀ ਰਾਏ ਨੌਸ਼ਹਿਰੇ ਵਾਲਾ ਬੁਰੀ ਤਰ੍ਹਾਂ ਹਾਰ ਕੇ ਅੰਮ੍ਰਿਤਸਰ ਵੱਲ ਨੂੰ ਭੱਜ ਆਇਆ। ਹਾਰ ਦੀ ਨਮੋਸ਼ੀ ਤੋਂ ਨਿਜਾਤ ਪਾਉਣ ਲਈ ਉਹ ਕੋਈ ਬਹਾਨਾ ਲੱਭ ਰਿਹਾ ਸੀ। ਉਸ ਨੂੰ ਚਵਿੰਡੇ ਵਿੱਚ ਸਰਦਾਰ ਬਹਾਦਰ ਸਿੰਘ ਦੇ ਸੁਪੁੱਤਰ ਦੇ ਵਿਆਹ ਦਾ ਪਤਾ ਲੱਗਾ, ਜਿਸ ਵਿੱਚ ਕਾਫੀ ਸਿੰਘ ਸਿੰਘਣੀਆਂ ਨੇ ਸ਼ਮੂਲੀਅਤ ਕੀਤੀ ਸੀ। ਜਾਫਰ ਬੇਗ ਨੇ ਆਪਣੀ ਹਾਰੀ ਹੋਈ ਫੌਜ ਨੂੰ ਨਾਲ ਲੈ ਕੇ ਚਵਿੰਡੇ ਪਿੰਡ ਨੂੰ ਘੇਰਾ ਪਾ ਲਿਆ। ਸਿੰਘਾਂ ਨੂੰ ਵੀ ਇਸ ਦੀ ਖਬਰ ਮਿਲ ਗਈ, ਪਰ ਉਹ ਆਨੰਦ ਕਾਰਜ ਦੀ ਮਰਿਆਦਾ ਨਿਰਵਿਘਨ ਨਿਭਾਉਣਾ ਚਾਹੁੰਦੇ ਸੀ ਤੇ ਕੋਈ ਸ਼ੱਕ ਨਹੀਂ ਉਹਨਾਂ ਨਿਭਾਈ ਵੀ। ਪ੍ਰਸ਼ਾਦ ਪਾਣੀ ਛਕ ਕੇ ਤਿਆਰ ਬਰ ਤਿਆਰ ਖਾਲਸਾ ਘੋੜਿਆਂ 'ਤੇ ਸਵਾਰ ਹੋਇਆ ਤੇ ਫੌਜ ਦੇ ਘੇਰੇ ਉੱਤੇ ਇੱਕ ਪਾਸੇ ਹੱਲਾ ਕਰਕੇ ਬਹੁਤਿਆਂ ਨੂੰ ਮੌਤ ਦੇ ਘਾਟ ਉਤਾਰਦੇ ਹੋਏ, ਦਲਾਂ ਨੂੰ ਚੀਰਦੇ ਹੋਏ ਇਹ ਖਾਲਸਾ ਨੌ ਤੋਂ ਗਿਆਰਾਂ ਹੋ ਗਿਆ। ਪਹਿਲਾਂ ਨੌਸ਼ਹਿਰੇ ਵਿੱਚ ਤੇ ਹੁਣ ਇੱਥੇ ਵੀ ਸਿੰਘ ਕਾਬੂ ਨਾ ਆਏ। ਜਾਫਰ ਬੇਗ ਬਹੁਤ ਕਲਪਿਆ, ਕਮੀਨਗੀ 'ਤੇ ਉਤਰ ਆਇਆ। ਵਿਆਹ ਵਾਲੇ ਘਰ ਵਿੱਚ ਬੀਬੀਆਂ ਉੱਤੇ ਹੱਲਾ ਕਰਨ ਦੀ ਵਿਉਂਤ ਬਣਾਈ ਔਰ ਪਿੰਡ ਦੇ ਵਿੱਚ ਜਾ ਵੜਿਆ। ਘਰ ਵਿੱਚ ਵੀਹ ਕੁ ਦੇ ਕਰੀਬ ਸਿੰਘਣੀਆਂ ਸਨ। ਇੱਥੇ ਜਾਫਰ ਬੇਗ ਨਾਲ ਉਹ ਹੋਈ ਜੋ ਪਹਿਲਾਂ ਕਦੇ ਦੋ ਹਾਰਾਂ ਵਿੱਚ ਵੀ ਨਹੀਂ ਸੀ ਹੋਈ ਸੀ। ਉਸ ਦੇ ਪਿੰਡ ਵਿੱਚ ਆ ਵੜਨ ਦੀ ਖਬਰ ਸੁਣਦਿਆਂ ਹੀ ਬੀਬੀਆਂ ਨੇ ਘਰ ਵਿੱਚ ਕਿਲ੍ਹੇ ਵਰਗੀ ਮੋਰਚਾਬੰਦੀ ਕਰ ਲਈ। ਘਰ ਦਾ ਦਰਵਾਜ਼ਾ ਢੋਹ ਕੇ ਦੋ ਸ਼ੀਹਣੀਆਂ ਉਸ ਦੇ ਕੋਲ ਖੜ੍ਹ ਗਈਆਂ ਤੇ ਇਹ ਦੇਖ ਰੇਖ ਵਿੱਚ ਲੱਗ ਗਈਆਂ, ਕਿਤੇ ਵੈਰੀ ਰਾਹ ਬਣਾ ਕੇ ਅੰਦਰ ਨਾ ਆ ਵੜੇ। ਦੋ ਜਣੀਆਂ ਲੋੜ ਅਨੁਸਾਰ ਸਭ ਨੂੰ ਅਸਲਾ ਪਹੁੰਚਾਉਣ ਲਈ ਖੜ੍ਹੀਆਂ ਤੇ ਚੌਦਾਂ ਜਣੀਆਂ ਬੰਦੂਕਾਂ ਤੇ ਤੀਰਾਂ, ਤਲਵਾਰਾਂ, ਕਮਾਨਾਂ ਸਾਂਭ ਕੇ ਵੈਰੀ ਦੀ ਉਡੀਕ ਕਰਨ ਲੱਗੀਆਂ। ਇਸ ਅਨੋਖੀ ਲੜਾਈ ਦੇ ਸ਼ੁਰੂ ਹੋਣ ਦਾ ਛਿਣ ਆ ਗਿਆ। ਫੌਜਦਾਰ ਜਾਫਰ ਬੇਗ ਨੇ ਆਪਣੀ ਪਹਿਲੀ ਫੌਜੀ ਟੁਕੜੀ ਨੂੰ ਅੱਗੇ ਵਧਣ ਦਾ ਇਸ਼ਾਰਾ ਕੀਤਾ। ਅੱਗਿਓਂ ਗੋਲੀਆਂ ਤੇ ਤੀਰਾਂ ਦਾ ਮੀਂਹ ਵਰਨ ਲੱਗਾ। ਬਿਲਕੁਲ ਨਿਸ਼ਾਨੇ 'ਤੇ ਲੱਗਦੀਆਂ ਗੋਲੀਆਂ ਤੇ ਤੀਰਾਂ ਨੇ ਫੌਜ ਨੂੰ ਬੌਂਦਲਾ ਕੇ ਰੱਖ ਦਿੱਤਾ। ਜਾਫਰ ਬੇਗ ਨੂੰ ਅਜਿਹੇ ਟਕਰਾਅ ਦਾ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ। ਫੌਜ ਦੀ ਅੱਗੇ ਵਧਣ ਦੀ ਰਫ਼ਤਾਰ ਮੱਧਮ ਹੋ ਗਈ। ਬੀਬੀਆਂ ਕੋਲ ਜਿੰਨਾ ਕੁ ਗੋਲੀ, ਸਿੱਕਾ, ਅਸਲਾ ਸੀ, ਉਹਨਾਂ ਨੇ ਉਹ ਸਾਰਾ ਚਲਾ ਲਿਆ। ਮੁੱਕਣ ਤੋਂ ਬਾਅਦ ਤੀਰਾਂ ਦੀ ਵਾਛੜ ਜਾਰੀ ਰੱਖੀ। ਜਾਫਰ ਬੇਗ ਵੰਗਾਰ ਕੇ ਆਪਣੇ ਸਿਪਾਹੀਆਂ ਨੂੰ, ਪੰਜਾਹ ਸਿਪਾਹੀਆਂ ਦੀ ਟੁਕੜੀ ਨੂੰ ਲੈ ਕੇ ਘਰ ਦੀਆਂ ਕੰਧਾਂ ਦੇ ਕੋਲ ਪਹੁੰਚ ਗਿਆ। ਇਹ ਦੇਖ ਬੀਬੀਆਂ ਨੇ ਕਿਰਪਾਨਾਂ ਧੂਹ ਲਈਆਂ। ਆਹਮੋ ਸਾਹਮਣੇ ਹੁੰਦੀ ਇਸ ਲੜਾਈ ਵਿੱਚ ਬੀਬੀਆਂ ਵੱਲੋਂ ਬਿਜਲੀ ਵਾਂਗ ਚੱਲਦੀ ਕਿਰਪਾਨ ਨੂੰ ਦੇਖ ਕੇ ਵੈਰੀਆਂ ਦਾ ਦਿਲ ਬੈਠ ਗਿਆ।
ਉਹਨਾਂ ਨੂੰ ਜਿੱਤ ਕੇ ਤੇ ਬਚ ਕੇ ਨਿਕਲਣਾ ਮੁਸ਼ਕਲ ਜਾਪਣ ਲੱਗਾ। ਇਸ ਭੀੜ ਵਿੱਚ ਬੀਬੀ ਧਰਮ ਕੌਰ, ਜਿਸ ਦਾ ਦੋ ਕੁ ਘੰਟੇ ਪਹਿਲਾਂ ਹੀ ਵਿਆਹ ਹੋਇਆ ਸੀ, ਦੀ ਤੇਗ ਤੁਰਕਾਂ ਨੂੰ ਕਾਲ ਰੂਪ ਜਾਪ ਰਹੀ ਸੀ। ਉਹ ਬਹੁਤਿਆਂ ਨੂੰ ਜ਼ਿੰਦਗੀ ਦੇ ਤਾਣੇ ਬਾਣੇ ਤੋਂ ਮੁਕਤ ਕਰਦੀ ਹੋਈ ਲੜਦੀ ਲੜਦੀ ਬੁਰੀ ਤਰ੍ਹਾਂ ਜ਼ਖਮੀ ਹੋ ਗਈ, ਜ਼ਮੀਨ 'ਤੇ ਡਿੱਗ ਪਈ। ਜਾਫਰ ਬੇਗ ਨੂੰ ਜਾਪਿਆ ਕਿ ਇਹ ਬੁਰੀ ਤਰ੍ਹਾਂ ਹੋਈ ਹਾਰ ਵਿੱਚ ਵੀ ਜੇ ਉਹ ਧਰਮ ਕੌਰ ਨੂੰ ਅਗਵਾ ਕਰਕੇ ਲੈ ਜਾਵੇ ਤਾਂ ਕੁਝ ਨਾ ਕੁਝ ਤਾਂ ਕਹਿਣ ਲਈ ਬਚ ਜਾਵੇਗਾ ਨਾ। ਅਜਿਹੀ ਮਨਸਾ ਨਾਲ ਬੀਬੀ ਧਰਮ ਕੌਰ ਵੱਲੇ ਹੱਥ ਵਧਾਇਆ। ਜਾਫਰ ਬੇਗ ਦਾ ਆਪਣੇ ਵੱਲ ਆਉਂਦਾ ਹੱਥ ਦੇਖ ਡਿੱਗੀ ਪਈ ਧਰਮ ਕੌਰ ਨੇ ਅਸਮਾਨੀ ਬਿਜਲੀ ਦੀ ਤੇਜ਼ੀ ਦੇ ਨਾਲ ਆਪਣੀ ਤੇਗ ਦਾ ਵਾਰ ਕੀਤਾ। ਜਾਫਰ ਬੇਗ ਦੀ ਬਾਂਹ ਲਹਿ ਕੇ ਔਹ ਦੀ ਔਹ ਗਈ। ਕੁਰਲਾ ਉੱਠਿਆ, ਇੱਕਦਮ ਪਿੱਛੇ ਨੂੰ ਭੱਜਿਆ, ਮਗਰੇ ਫੌਜ ਵੀ ਭੱਜ ਨਿਕਲੀ। ਇਹ ਬੇਮੇਲ ਲੜਾਈ ਵਿੱਚ ਬਸ ਚਾਰ ਕੁ ਬੀਬੀਆਂ ਜ਼ਖਮੀ ਹੋਈਆਂ ਤੇ ਇਹਨਾਂ ਬਹਾਦਰ ਕੌਰਾਂ ਨੇ ਦੁਨੀਆ ਨੂੰ ਦੱਸ ਦਿੱਤਾ ਕਿ ਦਸਮ ਪਿਤਾ ਦਾ ਖੰਡੇ ਬਾਟੇ ਦਾ ਅੰਮ੍ਰਿਤ ਚਿੜੀਆਂ ਵਿੱਚ ਬਾਜ ਨੂੰ ਝਪਟਣ ਦੀ ਤਾਕਤ ਭਰ ਦਿੰਦਾ ਹੈ। ਉਹਨਾਂ ਦੇ ਵਿੱਚ ਅਜਿਹੀ ਲਾਸਾਨੀ, ਅਜਿਹੀ ਅਦੁੱਤੀ ਕੁਰਬਾਨੀ ਕਰਨ ਦਾ ਜਜ਼ਬਾ ਭਰ ਜਾਂਦਾ ਹੈ। ਇਸੇ ਵਾਸਤੇ ਹੀ ਪਿਆਰਿਓ, ਸਿੱਖ ਕੌਮ ਜਿਹੜੀ ਹੈ ਉਹ ਇੱਕ ਨਿਵੇਕਲੀ ਕੌਮ ਹੈ, ਇੱਕ ਨਿਵੇਕਲਾ ਉਹਨਾਂ ਦਾ ਰਾਹ ਹੈ, ਇੱਕ ਨਿਵੇਕਲਾ ਉਹਨਾਂ ਦਾ ਪੜਾਅ ਹੈ, ਇੱਕ ਨਿਵੇਕਲੀ ਉਹਨਾਂ ਦੀ ਸੋਚ ਹੈ। ਜ਼ਬਰ ਤੇ ਜ਼ੁਲਮ ਨੂੰ ਜੜ੍ਹੋਂ ਖਤਮ ਕਰਨਾ, ਸੱਚ ਦੇ ਰਸਤੇ 'ਤੇ, ਸੱਚ ਦੇ ਮਾਰਗ 'ਤੇ ਚੱਲਣਾ, ਨਿਤਾਣਿਆਂ ਦੀ ਲਾਜ ਰੱਖਣਾ, ਭੀੜ ਪਈ ਤੇ ਘਬਰਾਉਣਾ ਨਹੀਂ, ਸਗੋਂ ਦੁਸ਼ਮਣਾਂ ਦਾ ਡਟ ਕੇ ਮੁਕਾਬਲਾ ਕਰਨਾ, ਇਹ ਖਾਲਸੇ ਦੇ ਹਿੱਸੇ ਆਇਆ ਹੈ। ਸੋ ਪਿਆਰਿਓ, ਇਹ ਸੀ ਬਹਾਦਰ ਵੀਹ ਬਹਾਦਰ ਸਿੰਘਣੀਆਂ ਦਾ ਇਤਿਹਾਸ, ਜਿਨ੍ਹਾਂ ਨੇ ਆਪਣੇ ਜੌਹਰ ਵਿਖਾਏ ਔਰ ਜਾਫਰ ਬੇਗ ਦੀ ਫੌਜ ਨੂੰ ਹਰਾ ਕੇ ਭੇਜਿਆ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ। YouTube channel ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਉਂਦੇ ਰਿਹਾ ਕਰੋ, ਤਾਂ ਕਿ ਵੱਧ ਤੋਂ ਵੱਧ ਇਤਿਹਾਸ ਆਪ ਜੀ ਦੇ ਨਾਲ ਸਾਂਝੇ ਕੀਤੇ ਜਾ ਸਕਣ, ਆਪ ਜੀ ਦੇ ਨਾਲ ਸਾਂਝ ਪਾਈ ਜਾ ਸਕੇ। ਸੋ ਇੱਕ ਇਤਿਹਾਸ ਪਿਆਰਿਓ ਆਪ ਜੀ ਦੇ ਨਾਲ ਭਾਈ ਗੁਰਦਾਸ ਦੀਆਂ ਬਾਈ ਵਾਰਾਂ ਸ਼ੁਰੂ ਕਰਨ ਜਾ ਰਹੇ ਹਾਂ। ਆਪ ਜੀ ਕਮੈਂਟ ਕਰਕੇ ਸਾਨੂੰ ਦੱਸਿਆ ਕਰੋ, ਤਾਂ ਕਿ ਆਪ ਜੀ ਦੇ ਨਾਲ ਉਸ ਇਤਿਹਾਸ ਦੀ ਵੀ ਸਾਂਝ ਪਾਈ ਜਾ ਸਕੇ, ਜਿਹਦੇ ਵਿੱਚ ਬੜੀਆਂ ਵਡਮੁੱਲੀਆਂ ਜਾਣਕਾਰੀਆਂ ਆਪ ਜੀ ਨੂੰ ਮਿਲਣ ਵਾਲੀਆਂ ਨੇ। ਸੋ ਇੱਥੇ ਹੀ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।